ਹਾਂਜੀ ਸਰ, ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ, ਕਿਸ ਉਪਲਕਸ਼ ਵਿੱਚ ਕੀਤਾ ਤੁਸੀਂ?
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਟ੍ਰੇਡ ਯੂਨੀਅਨ ਦਾ ਔਰ ਖੇਤ ਮਜ਼ਦੂਰ ਸਭਾ ਵੱਲੋਂ ਸਾਂਝੇ ਤੌਰ ਤੇ ਅੱਜ ਦਫ਼ਤਰ 'ਚ ਕਰ ਰਹੇ ਹਾਂ। ਅੱਜ ਦਾ ਜਿਹੜਾ ਮੇਨ ਮਕਸਦ ਹੈ, ਪੂਰੇ ਦੁਨੀਆ ਪੱਧਰ ਦੇ ਉੱਤੇ ਅੱਜ ਜਿਹੜੇ ਮਜ਼ਦੂਰ ਜਮਾਤ ਦਾ ਦਿਨ ਦਿਹਾ ਦਿਹਾੜਾ ਆ, ਜਿਹੜਾ ਪੂਰੇ ਦੁਨੀਆ ਪੱਧਰ 'ਤੇ ਮਨਾਇਆ ਜਾ ਰਿਹਾ, ਮਈ ਦੇ ਬੋਲਦੇ ਆ। ਅੱਜ ਦੇ ਦਿਨ ਦੇ ਉੱਤੇ ਮਜ਼ਦੂਰਾਂ ਸੰਘਰਸ਼ ਕਰਕੇ ਜਿਹੜੀ ਕੰਮ ਦਿਹਾੜੀ ਸੀ ਚੌਦਾਂ ਘੰਟੇ ਘਟਾ ਕੇ ਅੱਠ ਘੰਟੇ ਕੀਤੀ ਸੀ। ਅੱਜ ਦੇ ਦਿਨ ਦੇ ਉੱਤੇ ਸਰਮਾਏਦਾਰਾਂ ਨੇ ਸ਼ਹਿਰ ਸ਼ਿਕਾਗੋ ਦੇ ਵਿੱਚ ਅਮਰੀਕਾ 'ਚ ਮਜ਼ਦੂਰਾਂ ਨੂੰ ਸ਼ਹੀਦ ਕੀਤਾ ਸੀ, ਕਿਉਂਕਿ ਉਹ ਸੰਘਰਸ਼ ਲੜ ਰਹੇ ਸੀ ਕੰਮ ਦਿਹਾੜੀ ਦਾ। ਅੱਜ ਵੀ ਅੱਜ ਦੇ ਦਿਨ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਅਸੀਂ ਦਿਨ ਮਨਾਇਆ ਜਾ ਰਿਹਾ, ਟ੍ਰੇਡ ਯੂਨੀਅਨ ਵੱਲੋਂ, ਖੇਤ ਮਜ਼ਦੂਰਾਂ ਸਭਾ ਵੱਲੋਂ, ਹੋਰ ਵੱਖ-ਵੱਖ ਜਥੇਬੰਦੀਆਂ ਨੂੰ ਜੇ ਮਜ਼ਦੂਰਾਂ ਵੱਲੋਂ, ਤੇ ਉਹਦੇ ਤਹਿਤ ਹੀ ਅੱਜ ਇੱਥੇ ਦਿਨ ਮਨਾ ਕੇ ਆਪਾਂ ਝੰਡੇ ਦੀ ਰਸਮ ਕਰ ਰਹੇ ਹਾਂ। ਇਹ ਝੰਡੇ ਝੰਡੇ ਦੀ ਰਸਮ ਹੈ। ਸਾਡੇ ਬਹੁਤ ਸੀਨੀਅਰ ਤੇ ਵਰਕਰ ਨੇ, ਲੀਡਰ ਨੇ, ਕਾਮਜੀਤ ਸਿੰਘ ਜੀ ਦੀਨਾਨਗਰ, ਇਹਨਾਂ ਝੰਡੇ ਦੀ ਰਸਮ ਕੀਤੀ ਹੈ। ਤੇ ਅਪੀਲ ਕਰਾਂਗਾ ਅੱਜ ਦੇ ਇਸ ਮਾਧਿਅਮ ਰਾਹੀਂ ਮਜ਼ਦੂਰ ਜਮਾਤ ਨੂੰ ਕਿ ਆਉਣ ਵਾਲਾ ਜਿਹੜਾ ਸਮਾਂ ਬਹੁਤ ਮਾੜਾ ਆ। ਜਿਹੜੀ ਮੋਦੀ ਸਰਕਾਰ ਜਿਹੜੀਆਂ ਨੀਤੀਆਂ ਲੈ ਕੇ ਆ ਰਹੀ ਹੈ, ਮਜ਼ਦੂਰ ਮਾਰੂ ਨੀਤੀਆਂ, ਕਿਸਾਨ ਮਜ਼ਦੂਰ ਮਾਰੂ ਨੀਤੀਆਂ, ਮੁਲਾਜ਼ਮ ਮਾਰੂ ਨੀਤੀਆਂ, ਕਿਉਂਕਿ ਇਹ ਹਰ ਇੱਕ ਜਿਹਨਾਂ ਸਰਕਾਰੀ ਅਦਾਰੇ ਨੇ ਪ੍ਰਾਈਵੇਟ ਕੀਤੇ ਜਾ ਰਹੇ ਨੇ, ਸਰਕਾਰੀ ਅਦਾਰਿਆਂ ਦਾ ਭੋਗ ਪਾਇਆ ਜਾ ਰਿਹਾ। ਜਿਹੜੇ ਮੁੱਠੀ ਭਰ ਦੇ ਲੋਕ ਨੇ ਸਰਮਾਏਦਾਰ, ਉਹਨਾਂ ਦੇ ਹੱਥ ਸਾਰਾ ਸਰਮਾਇਆ ਕੀਤਾ ਜਾ ਰਿਹਾ। ਇਸ ਕਰਕੇ ਅੱਜ ਮੈਂ ਅਪੀਲ ਕਰਾਂਗਾ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ, ਅੱਜ ਦੇ ਦਿਹਾੜੇ ਤੇ ਅਸੀਂ ਇਕੱਠੇ ਹੋ ਕੇ ਜਿਹੜਾ ਮੋਦੀ ਸਰਕਾਰ ਜਿਹੜੀ ਬਿੱਲ ਲੈ ਕੇ ਆ ਰਹੀ ਹੈ ਮਜ਼ਦੂਰ ਮਾਰੂ, ਉਹਦੇ ਖਿਲਾਫ ਲੜੀਏ, ਸੰਘਰਸ਼ ਕਰੀਏ, ਲੋਕਾਂ ਨੂੰ ਲਾਮਬੰਦ ਕਰਕੇ ਜਿਹੜਾ ਆਪਾਂ ਸੰਘਰਸ਼ ਕਰਕੇ ਮਜ਼ਦੂਰ ਜਮਾਤ ਦੇ ਹੱਕ ਦੇ ਵਿੱਚ ਦੇਸ਼ ਨੂੰ ਬਚਾਈਏ। ਦੇਸ਼ ਜਿਹੜਾ ਅੱਜ ਪਾਰਲੀਮੈਂਟ ਚੋਣਾਂ ਵੱਲ ਵੱਧ ਰਿਹਾ, ਚੋਣਾਂ ਹੋਣ ਜਾ ਰਹੀਆਂ ਨੇ। ਮੈਂ ਅਪੀਲ ਕਰਾਂਗਾ ਕਿ ਜਿਹੜੀਆਂ ਧਰਮਪੱਖ ਪਾਰਟੀਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ, ਚੰਗੇ ਲੋਕ ਨੇ ਜਿਹੜੇ ਮਜ਼ਦੂਰਾਂ ਦੀ, ਕਿਸਾਨਾਂ ਦੀ ਗੱਲ ਕਰਨ ਵਾਲੇ, ਉਹਨਾਂ ਨੂੰ ਵੋਟਾਂ ਪਾ ਕੇ ਸੈਂਟਰ 'ਚ ਘਲਾਓ ਤਾਂ ਕਿ ਤੁਹਾਡੀ ਗੱਲ ਕੀਤੀ ਜਾ ਸਕੇ। ਜਿਹੜੇ ਅਦਾਰੇ ਸਰਕਾਰੀ ਵੇਚ ਦਿੱਤੇ ਨੇ ਉਹਨਾਂ ਦਾ ਭੋਗ ਪਾ ਕੇ ਮਜ਼ਦੂਰਾਂ ਦੇ ਹੱਕ 'ਚ ਕਾਨੂੰਨ ਬਣਾ ਕੇ, ਕਿਸਾਨਾਂ ਦੇ ਹੱਕ 'ਚ ਕਾਨੂੰਨ ਬਣਾ ਕੇ ਲੋਕਾਂ ਦੀ ਜਿਹੜੀ ਹੈ ਪਹਿਰੇਦਾਰੀ ਕੀਤੀ ਜਾ ਸਕੇ, ਲੋਕਾਂ ਨੂੰ ਖੁਸ਼ਹਾਲ ਕੀਤਾ ਜਾ ਸਕੇ, ਜਿਹੜੇ ਬੇਰੁਜ਼ਗਾਰ ਸਾਡੇ ਨੌਜਵਾਨ ਨੇ ਉਹਨਾਂ ਨੂੰ ਰੁਜ਼ਗਾਰ ਦਾ ਪ੍ਰਬੰਧ ਕੀਤਾ ਜਾ ਸਕੇ, ਜਿਹੜੇ ਬੇਇਲਾਜੇ ਲੋਕ ਮਰ ਰਹੇ ਨੇ ਸਾਡੇ ਉਹਨਾਂ ਦੇ ਇਲਾਜ ਦਾ ਪ੍ਰਬੰਧ ਕੀਤਾ ਜਾ ਸਕੇ। ਵੱਡੀ ਗੱਲ ਜਿਹੜੀ ਹੈ, ਸਾਡੇ ਬੱਚੇ ਜਿਹੜੇ ਸਿੱਖਿਆ ਤੋਂ ਲਾਂਭੇ ਨੇ, ਜਿਹੜੇ ਵਿੱਦਿਆ ਤੋਂ ਲਾਂਭੇ ਨੇ, ਉੱਚ ਵਿੱਦਿਆ ਵਾਸਤੇ ਇੰਨੀਆਂ ਐਡਮਿਸ਼ਨਾਂ ਨੇ, ਇੰਨੀਆਂ ਫੀਸਾਂ ਨੇ ਜਿਹੜੇ ਨਹੀਂ ਦਿੱਤੇ ਜਾ ਰਹੇ, ਉਹ ਜਿਹੜੀ ਵਿੱਦਿਆ ਮੁਫਤ ਕੀਤੀ ਜਾ ਸਕੇ, ਕਾਨੂੰਨ ਬਣੇ ਤਾਂ ਹੀ ਸਾਡਾ ਜਿਹੜਾ ਦੇਸ਼ ਹੈ ਖੁਸ਼ਹਾਲ ਹੋਵੇ। ਅੱਜ ਦੇ ਦਿਨ ਦੇ ਉੱਤੇ ਜਿਹੜੇ ਸ਼ਿਕਾਗੋ ਦੇ ਸ਼ਹੀਦ ਨੇ ਉਹਨਾਂ ਨੂੰ ਇਹੋ ਸੱਚੀ ਸੁੱਚੀ ਸ਼ਰਧਾਂਜਲੀ ਹੋਏਗੀ। ਉਹਨਾਂ ਦੇ ਨਕਸ਼ੇ ਕਦਮਾਂ ਚੱਲ ਕੇ ਦੇਸ਼ ਨੂੰ ਬਚਾਈਏ, ਦੇਸ਼ ਨੂੰ ਤਰੱਕੀਆਂ ਲੈ ਪਹੁੰਚਾਈਏ, ਲੋਕਾਂ ਨੂੰ ਲਾਮਬੰਦ ਕਰੀਏ। ਇਹਨਾਂ ਸ਼ਬਦਾਂ ਨਾਲ ਧੰਨਵਾਦ।